ਇਹ ਬਹੁਤ ਵਧੀਆ ਚੀਜ਼ ਹੈ ਜੀ। ਮੈਨੂੰ ਗਠੀਏ ਦੀ ਸ਼ਿਕਾਇਤ ਹੈ। ਪਹਿਲੇ ਸਾਲ ਹੀ ਮੈਨੂੰ ਤਕਰੀਬਨ 150 ਤੋਂ 200% ਉਹਦਾ ਫਾਇਦਾ ਹੋਇਆ। ਮਤਲਬ 563 ਸੀਗਾ ਜਿਹੜਾ ਘਟ ਕੇ 55 56 ਰਹਿ ਗਿਆ ਸੀ। ਇੰਨਾ ਫਾਇਦਾ ਮੈਨੂੰ ਤਾਂ ਹੋਇਆ। ਹੁਣ ਇਹ ਤੀਜਾ ਸਾਲ ਹੈ ਮੈਂ ਹੁਣ ਪੀ ਰਿਹਾ। ਹੁਣ ਮੈਂ ਟੈਸਟ ਕਰਾਉਂਗਾ ਤਾਂ ਪਤਾ ਲੱਗੂਗਾ। ਵੈਸੇ ਬਹੁਤ ਚੰਗੀ ਚੀਜ਼ ਹੈ, ਕਈ ਬਿਮਾਰੀਆਂ ਨੂੰ ਹਟਾਉਂਦਾ। ਇਹ ਲੋਕਾਂ ਨੂੰ ਚਾਹੀਦਾ ਜੇ ਵੱਧ ਤੋਂ ਵੱਧ ਸਹਿਯੋਗ ਕਰਨ, ਇਹਨੂੰ ਛਕਣ ਵੀ, ਇਹ 'ਚ ਸੇਵਾ ਵੀ ਪਾਉਣ, ਤਾਂ ਕਿ ਇਹ ਕੰਮ ਚੱਲਦਾ ਰਹੇ। ਜਵਾਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਇਹ, ਬਹੁਤ ਚੰਗਾ ਸਿਸਟਮ। ਸਵੇਰੇ 4 ਵਜੇ ਉੱਠ ਕੇ ਆਉਂਦੇ ਆ ਇਹ, 5 ਤੋਂ 7 ਤੱਕ ਇਹਨਾਂ ਦਾ ਪ੍ਰੋਗਰਾਮ ਚੱਲਦਾ ਹੈ। ਇਹ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਇੱਥੇ ਆ ਕੇ ਛਕਣ, ਸਹਿਯੋਗ ਦੇਣ ਤੇ ਇਹਨਾਂ ਨਾਲ ਮਦਦ ਕਰਨ।
ਕਿੰਨਾ ਟਾਈਮ ਹੋ ਗਿਆ ਪੀਂਦਿਆਂ ਨੂੰ?
ਮੈਨੂੰ 3 ਸਾਲ ਹੋ ਗਏ ਜੀ, 3 ਸਾਲ ਹੋ ਗਏ। ਮੈਨੂੰ ਇਹਦਾ ਬਹੁਤ ਲਾਭ ਹੋਇਆ। ਕਈ ਬਿਮਾਰੀਆਂ ਤੋਂ ਇਹ ਰਾਹਤ ਦਿੰਦਾ ਹੈ ਤੇ ਖਾਸ ਕਰਕੇ ਗਠੀਏ ਤੋਂ ਤਾਂ ਮੈਂ ਟੈਸਟ ਹੀ ਕਰ ਲਿਆ।
ਤੇ ਰੋਜ਼ ਆਉਣੇ ਬਾਪੂ ਤੁਸੀਂ?
ਮੈਂ ਰੋਜ਼ ਆਉਂਦਾ, ਡੇਲੀ ਆਉਂਦਾ।
ਕਿੰਨੇ ਵਜੇ ਆਉਣੇ ਆ?
ਮੈਂ ਇੱਥੇ 5 ਵਜੇ ਆ ਜਾਂਦਾ, ਮੈਂ ਪਹਿਲਾਂ ਹੀ ਆ ਜਾਂਦਾ, ਮੈਂ 4:30 ਆ ਜਾਂਦਾ।
ਤੇ ਲੰਗਰ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਜੀ?
ਲੰਗਰ 5 ਵਜੇ ਸ਼ੁਰੂ ਹੋ ਜਾਂਦਾ ਜੀ, ਕਦੇ 2-4 ਮਿੰਟ ਉੱਤੇ ਹੋ ਜਾਂਦਾ। 5 ਵਜੇ ਸ਼ੁਰੂ, ਲਗਭਗ 5 ਵਜੇ ਸ਼ੁਰੂ ਹੋ ਜਾਂਦਾ, 7 ਤੱਕ ਚੱਲਦਾ। ਬਹੁਤ ਵਧੀਆ ਉਪਰਾਲਾ ਹੈ। ਇਹਦਾ ਮਤਲਬ ਫ੍ਰੀ ਕੰਮ ਹੈ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਸੇਵਾ ਹੈ। ਤੇ ਜੇ ਕਿਸੇ ਦੀ ਮਤਲਬ ਇੱਛਾ ਹੋਵੇ ਤੇ ਹਿੱਸਾ ਪਾ ਸਕਦਾ।
ਤੁਸੀਂ ਕਹਿ ਰਹੇ ਹੋ ਬਹੁਤ ਲਾਹੇਵੰਦ ਆ, ਫਾਇਦਾ ਹੁੰਦਾ ਇਸ ਨਾਲ, ਬਿਮਾਰੀਆਂ ਵੀ ਨਿਜਾਤ ਮਿਲਦੀ ਹੈ। ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੇ ਇਹ ਕਹਾਂਗੇ, ਇਹੀ ਅਪੀਲ ਹੈ ਮੇਰੀ ਵੀ ਸਹਿਯੋਗ ਕਰਨ, ਇਹਨੂੰ ਛਕਣ, ਇਹ ਇਹਨਾਂ ਮੁੰਡਿਆਂ ਦੀ ਮਦਦ ਵੀ ਕਰਨ, ਇਹਨਾਂ ਦਾ ਹੌਸਲਾ ਅਫਜ਼ਾਈ ਵੀ ਕਰਨ। ਤੇ ਮੈਂ ਤਾਂ ਇਹੀ ਲੋਕਾਂ ਨੂੰ ਅਪੀਲ ਕਰੂੰਗਾ, ਇਹਦਾ ਲਾਭ ਉਠਾਇਆ ਜਾਵੇ। ਬਹੁਤ ਚੰਗੀ ਸੇਵਾ ਹੈ ਇਹ, ਬਹੁਤ ਹੀ ਵਧੀਆ ਮਨੁੱਖਤਾ ਦੀ ਸੇਵਾ ਹੈ ਇਹ।
ਫਤਿਹ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਤੇਜਾ ਸਿੰਘ ਹੈ ਜੀ, ਮੇਰਾ ਪਿੰਡ ਮਧੀਰ ਹੈ ਜੀ। ਅਸੀਂ ਰੋਜ਼ਾਨਾ 5 ਵਜੇ ਇਹ ਜੂਸ ਦਾ ਲੰਗਰ ਛਕਣ ਆਉਂਦੇ ਆ ਜੀ। ਸਾਡੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਜਿਹੜਾ ਕੈਂਸਰ ਤੱਕ ਦੀਆਂ ਬਿਮਾਰੀਆਂ ਨੂੰ ਵੀ ਇਹ ਜਿਹੜਾ ਵੀਟ ਗਰਾਸ ਹੈ ਫਾਇਦਾ ਕਰਦਾ, ਬਹੁਤ ਬਿਮਾਰੀਆਂ ਤੋੜਦਾ ਤੇ ਬਹੁਤ ਚੰਗੀ ਗੱਲ ਹੈ। ਜਿੰਨਾ ਅਸੀਂ ਤਾਂ ਸਾਡੀ ਇਹੀ ਅਪੀਲ ਹੈ ਲੋਕਾਂ ਨੂੰ ਵੀ ਆਓ, ਲੰਗਰ ਛਕੋ ਤੇ ਬਿਮਾਰੀਆਂ ਤੋਂ ਨਿਜਾਤ ਪਾਓ। ਤੇ ਹੋਰ ਵੀ ਅਸੀਂ ਲੋਕਾਂ ਨੂੰ ਕਹਿੰਦੇ ਸਹਿਯੋਗ ਕਰੋ ਜਿੰਨਾ ਵੀ ਹੋ ਸਕਦਾ ਹੈ। ਗੁਰੂ ਘਰ ਲੰਗਰ ਚੱਲ ਰਿਹਾ ਇਹ ਪਿਛਲੇ 3 ਸਾਲਾਂ ਤੋਂ। ਮੈਂ ਵੀ ਗੋਡਿਆਂ ਦੀ ਪ੍ਰੋਬਲਮ ਸੀ, ਮੈਨੂੰ ਵੀ ਸੋਲਵ ਹੋਈ ਆ ਗੋਡਿਆਂ ਦੀ ਪ੍ਰੋਬਲਮ, ਹੁਣ ਕੁਛ ਠੀਕ ਹੈ, ਅਸੀਂ ਰਾਹਤ ਪਾਈ ਹੈ। ਬਹੁਤ ਵਧੀਆ ਕੰਮ ਚੱਲ ਰਿਹਾ। ਸਾਡੀ ਇਹੀ ਅਪੀਲ ਹੈ ਵੀ ਨੌਜਵਾਨ ਬਹੁਤ ਵਧੀਆ ਕੰਮ ਕਰ ਰਹੇ ਆ, ਹੋਰ ਵੀ ਲੋਕ ਸਹਿਯੋਗ ਕਰਨ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
ਤੁਸੀਂ ਕਹਿ ਰਹੇ ਹੋ ਤੁਹਾਨੂੰ ਗੋਡਿਆਂ ਦੀ ਸ਼ਿਕਾਇਤ ਸੀ, ਕਿੰਨੀ ਕੁ ਸ਼ਿਕਾਇਤ ਹੁੰਦੀ ਸੀ, ਤੁਰਨ ਚ ਕਿੰਨੀ ਕੁ ਸਮੱਸਿਆ?
ਹਾਂਜੀ। ਯੂਰਿਕ ਐਸਿਡ ਬਹੁਤ ਵੱਧਦਾ ਜੀ ਤੇ ਹੋਰ ਵੀ ਮਤਲਬ ਵੀ ਕੋਲੇਸਟ੍ਰੋਲ ਵੱਧਦਾ ਜੀ, ਇਸ ਕਰਕੇ ਇਹਦੇ ਤੋਂ ਫਾਇਦਾ ਹੁੰਦਾ ਜੀ ਬਹੁਤ। ਅਸੀਂ ਅੱਗੇ ਪਿਛਲੇ ਸਾਲ ਵੀ ਛਕਦੇ ਰਹੇ ਹਾਂ, ਹੁਣ ਵੀ ਆ ਰਹੇ ਆ ਜੀ। ਮੈਂ ਬਲਦੇਵ ਸਿੰਘ ਇਕੱਠੇ ਆਉਂਦੇ ਆ ਜੀ ਅਸੀਂ ਤੇ 5 ਵਜੇ 5 ਵਜੇ ਹਾਂਜੀ, ਆਉਂਦੇ ਆ ਨੇੜੇ ਦੇ ਪਿੰਡ, ਹੋਸਲਾਰ ਦੇ, ਸਰਖਾਲੇ ਦੇ, ਸਮਾਗ ਦੇ ਪਿੰਡ ਤੇ ਆਉਂਦੇ ਆ ਜੀ।
ਹੋਰ ਵੀ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ?
ਪਿਛਲੇ ਸਾਲ ਵੀ ਆਉਂਦੇ ਰਹੇ, ਹੁਣ ਵੀ ਆਉਂਦੇ ਆ, ਬਹੁਤ ਆਉਂਦੇ ਲੋਕ ਜੀ।
ਕਿੰਨੇ ਦਿਨ ਲੰਗਰ ਚੱਲਦਾ ਵਾ?
ਇਹ ਮਹੀਨਾ ਡੇਢ ਮਹੀਨਾ ਚੱਲਦਾ ਜੀ ਤਕਰੀਬਨ, ਤੇ ਮਤਲਬ ਵੀ ਸਾਰਿਆਂ ਦਾ ਸਹਿਯੋਗ ਨਾਲ ਹੀ ਚੱਲਦਾ। ਜਿਹੜੀ ਨੌਜਵਾਨ ਸਭਾ ਕਮੇਟੀ ਬਣਾਈ ਹੈ ਮੁੰਡਿਆਂ ਨੇ, ਇਹ ਚਲਾਉਂਦੇ ਆ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ। ਠੀਕ ਹੈ। waheguru.
Chhinderpal Singh ji.
ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਮੁੰਡਿਆਂ ਵੱਲੋਂ ਜਿਹੜੀ ਵੀਟ ਗਰਾਸ ਦੀ ਸੇਵਾ ਕੀਤੀ ਜਾਂਦੀ ਹੈ ਲੋਕਾਂ ਵਾਸਤੇ?
ਬਹੁਤ ਵੱਡਾ ਉਪਰਾਲਾ ਹੈ ਜੀ ਮੁੰਡਿਆਂ ਦਾ, ਤੇ ਇਹ ਤੀਜਾ ਸਾਲ ਹੋ ਗਿਆ ਇਹਨਾਂ ਨੂੰ ਤੇ ਨਿਰਵਿਘਨ ਚੱਲ ਰਿਹਾ, ਤੇ ਪਿੰਡ ਵੱਲੋਂ ਵੀ ਬਹੁਤ ਸਹਿਯੋਗ ਮਿਲ ਰਿਹਾ ਇਹਨਾਂ ਨੂੰ। ਤੇ ਅਸੀਂ ਤਾਂ ਸਾਰੇ ਆਂਢ ਗੁਆਂਢ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆ ਕੇ ਫਾਇਦਾ ਲੈਣ ਇਹਨਾਂ ਦਾ, ਵੀਟ ਗਰਾਸ ਦਾ, ਤੇ ਬਹੁਤ ਗੁਣਕਾਰੀ ਚੀਜ਼ ਹੈ। ਹਾਂਜੀ।
ਤੁਸੀਂ ਕੈ ਸਾਲਾਂ ਤੋਂ ਇਹਦਾ ਸੇਵਨ ਕਰ ਰਹੇ ਹੋ ਜੀ?
ਮੈਂ ਲਗਾਤਾਰ ਜਦੋਂ ਤੋਂ ਸ਼ੁਰੂ ਕੀਤਾ ਉਦੋਂ ਤੋਂ ਹੀ ਚੱਲ ਰਿਹਾ।
ਕੋਈ ਪ੍ਰੋਬਲਮ ਜਿਹੜੀ ਇਹਨੂੰ ਲੈ ਕੇ ਕੀ ਤਜਰਬਾ ਤੁਹਾਡਾ ਸਾਂਝਾ ਕਰੋਗੇ ਜੀ?
ਹਾਂ, ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਤੇ ਇਹਦੇ ਨਾਲ ਕਾਫੀ ਮੈਨੂੰ ਰਾਹਤ ਮਿਲਦੀ ਹੈ। ਹਾਂਜੀ।
ਕਿੰਨੀ ਸ਼ੂਗਰ ਰਹਿੰਦੀ ਸੀ ਅੰਕਲ ਤੁਹਾਨੂੰ?
ਮੈਨੂੰ ਲਗਭਗ 200 ਤੋਂ ਉੱਪਰ ਹੀ ਰਹਿੰਦੀ ਹੈ।
ਤੇ ਹੁਣ ਕਿੰਨੀ ਹੋ ਗਈ ਹੈ ਜੇਕਰ?
ਹੁਣ ਬਿਲਕੁਲ ਸਹੀ ਹੈ।
ਨਾਰਮਲ?
ਹਾਂਜੀ।
ਆਏ ਸਾਲ ਹੀ ਇਸ ਦਾ ਸੇਵਨ ਕਰਦੇ ਹੋ?
ਹਾਂਜੀ, ਜਦੋਂ ਤੋਂ ਸ਼ੁਰੂ ਕੀਤਾ, ਤੀਜਾ ਸਾਲ ਹੈ ਇਹਨਾਂ ਦਾ।
ਇੰਨੇ
ਤੇ
ਪਿੰਡ ਤੋਂ ਬਾਹਰ ਦੇ ਲੋਕ ਵੀ ਆਉਂਦੇ ਆ ਦੂਰੋਂ?
ਹਾਂ, ਥੋੜੇ ਆਉਂਦੇ, ਜਾਣੀ ਆਉਂਦੇ ਤਾਂ ਹੈਗੇ ਆ, ਪਰ ਜ਼ਿਆਦੇ ਨਹੀਂ ਆਉਂਦੇ ਜਿੰਨਾ ਆਉਣਾ ਚਾਹੀਦਾ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀ ਆਉਣਾ ਚਾਹੀਦਾ ਜੀ ਸਾਰੇ ਨਗਰ ਦੇ, ਖਾਸ ਕਰਕੇ ਮਧੀਰ ਦੇ ਜਿਹੜੇ ਨਗਰ ਨਿਵਾਸੀ ਆ, ਇਹਨਾਂ ਨੂੰ ਤਾਂ ਫਾਇਦਾ ਲੈਣਾ ਚਾਹੀਦਾ।
ਇਹ ਤੜਕਸਾਰ ਹੀ ਤਿਆਰ ਕਰਦੇ ਕਿ ਸ਼ਾਮ?
ਹਾਂਜੀ। ਹਾਂਜੀ, ਇਹ ਮੁੰਡੇ 3 ਵਜੇ ਆ ਜਾਂਦੇ ਜੀ ਸੁਬਾਹ, ਤੇ ਮਿਹਨਤ ਕਰਕੇ ਪੂਰਾ ਤਿਆਰ ਕਰਕੇ 5 ਵਜੇ ਸ਼ੁਰੂ ਕਰ ਦਿੰਦੇ ਪਿਲਾਉਣਾ। ਹਾਂਜੀ। ਹਾਂਜੀ।